ਸਿਮਰਜੀਤ ਸਿੰਘ ਮਾਨ ਨੇ ਰਵਨੀਤ ਬਿੱਟੂ ਨੂੰ ਨਸੀਹਤ ਦਿੰਦੇ ਹੋਏ ਕਿਹਾ ਕਿ ਤੁਹਾਨੂੰ ਕਿਸਾਨਾਂ ਦੀਆਂ ਮੁਸ਼ਕਲਾਂ ਦਾ ਪਤਾ ਹੈ ਅਤੇ ਜੇਕਰ ਤੁਸੀਂ ਕਹਿ ਰਹੇ ਹੋ ਕਿ ਕਿਸਾਨਾਂ ਦੀਆਂ ਮੁਸ਼ਕਲਾਂ ਹੱਲ ਹੋਣ ਤਾਂ ਉਹ ਤੁਸੀਂ ਹੱਲ ਕਰੋ। ਉਹਨਾਂ ਕਿਹਾ ਕਿ ਇੰਜਨ ਤੁਹਾਡੇ ਕੋਲ ਹੈ ਅਤੇ ਸੀਟੀ ਮਾਰਨ ਦੀ ਹੱਲ ਜਿਹੜਾ ਹੈ ਹੋ ਜਾਵੇਗਾ। ਹੁਣ ਉਹ ਰੇਲਵੇ ਵਜ਼ੀਰ ਹਨ, ਉਹਨਾਂ ਨੂੰ ਪਤਾ ਹੈ ਕਿ ਸਾਰੀਆਂ ਚੀਜ਼ਾਂ ਦਾ ਹੱਲ ਹੋਣਾ ਚਾਹੀਦਾ ਹੈ, ਕਿਉਂਕਿ ਕਿਸਾਨ ਡੱਲੇਵਾਲ ਦੀ ਭੁੱਖ ਹੜਤਾਲ ਖਤਮ ਕਰਵਾ ਦੇਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦੀ ਜਾਨ ਬਹੁਤ ਕੀਮਤੀ ਹੈ। ਜੇਕਰ ਕੱਲ ਕਿਸਾਨ ਆਗੂ ਡੱਲੇਵਾਲ ਨੂੰ ਕੁਝ ਹੁੰਦਾ ਹੈ ਤਾਂ ਫਿਰ ਹਿੰਦੁਸਤਾਨ ਨੂੰ ਝੱਲਣਾ ਪਵੇਗਾ।
ਨਹੀਂ, ਫਿਰ ਬਿੱਟੂ ਸਾਹਿਬ ਨੂੰ ਕਹੋ ਨਾ ਸਿਰੇ ਚੜਾਓ, ਤੁਹਾਨੂੰ ਪਤਾ ਹੈਗਾ ਕੀ ਇਹ ਤਕਲੀਫਾਂ ਹੈਗੀਆਂ ਕਿਸਾਨਾਂ ਦੀਆਂ ਤੇ ਤੁਸੀਂ ਹੱਲ ਕਰੋ, ਹੈ ਨਾ। ਹੁਣ ਇੰਜਣ ਉਹਦੇ ਕੋਲੇ ਹੈਗਾ ਤੇ ਸੀਟੀ ਮਾਰੇ ਤਾਂ ਉਹਦਾ ਹੀ ਹੱਲ ਹੋ ਜਾਊਗਾ। ਇਹ ਰੇਲਵੇ ਵਜ਼ੀਰ ਹੈ ਉਹ, ਉਹਨੂੰ ਪਤਾ ਸਾਰੀਆਂ ਚੀਜ਼ਾਂ ਦਾ ਇਹ ਹੱਲ ਹੋਣਾ ਚਾਹੀਦਾ। ਡੱਲਾ ਸਾਹਿਬ ਨੂੰ ਲਾਹ ਦੇਣਾ ਚਾਹੀਦਾ। ਉਹ ਉਹ ਜਿਹੜਾ ਇਹ ਬੈਠੇ ਆ ਉੱਥੇ ਭੁੱਖ ਹੜਤਾਲ ਤੇ, ਤੇ ਉਹਨਾਂ ਦੀ ਜ਼ਿੰਦਗੀ ਬਹੁਤ ਵੈਲਿਊਬਲ ਹੈ। ਜੇ ਕੁਛ ਹੋ ਗਿਆ ਫਿਰ ਇਹ ਹਿੰਦੂ ਹਿੰਦੂਤਵਾ ਨੂੰ ਇਹ ਝੱਲਣਾ ਪਊਗਾ ਕੁਛ ਨਾ ਕੁਛ।
ਕਿਸਾਨੀ ਅੰਦੋਲਨ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਜੋ ਲਗਾਤਾਰ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਨੇ, ਆ ਸਿਹਤ ਵਿਭਾਗ ਦੀ ਸਰਕਾਰੀ ਟੀਮ ਵੀ ਆਈ ਆ, ਉਹਨਾਂ ਨੂੰ ਵਿਰੋਧ ਦਾ ਸਾਹਮਣਾ ਵੀ ਕਰਨਾ ਪਿਆ, ਕਿਸ ਤਰ੍ਹਾਂ ਜੱਜਮੈਂਟ ਕਰਦੇ?
ਦੇਖੋ, ਅੰਗਰੇਜ਼ ਦੇ ਸਮੇਂ ਦੇ ਵਿੱਚ ਨਾ ਸਿੱਖ ਨੂੰ ਫੌਜ ਦੇ ਵਿੱਚ ਭਰਤੀ ਕਰਦੇ ਸੀ ਜਾਂ ਕਰਦੇ ਸੀਗੇ ਪੁਲਿਸ ਦੇ ਵਿੱਚ। ਹੁਣ ਸਿੱਖ ਨੂੰ ਨਾ ਤਾਂ ਪੁਲਿਸ ਭਰਤੀ ਕੀਤਾ ਜਾ ਰਿਹਾ ਸੈਂਟਰਲ ਪੁਲਿਸ ਫੋਰਸਸ ਦੇ ਵਿੱਚ, ਨਾ ਫੌਜ, ਨੇਵੀ, ਏਅਰ ਫੋਰਸ ਦੇ ਵਿੱਚ। ਤੇ ਜਿਹੜਾ ਜ਼ਿਮੀਂਦਾਰ ਹੈ ਉਹਦੇ ਦੋ ਤਿੰਨ ਪੁੱਤ ਹੁੰਦੇ ਆ, ਤੇ ਇੱਕ ਤਾਂ ਉਹ ਭੇਜਦਾ ਸੀ ਅੰਗਰੇਜ਼ਾਂ ਦੇ ਵੇਲੇ ਫੌਜ ਦੇ ਵਿੱਚ ਜਾਂ ਪੁਲਿਸ ਦੇ ਵਿੱਚ, ਤਾਂ ਜਾ ਕੇ ਜ਼ਿਮੀਂਦਾਰ ਦਾ ਗੁਜ਼ਾਰਾ ਚੱਲਦਾ ਸੀਗਾ। ਤੇ ਲਾਲ ਬਹਾਦਰ ਸ਼ਾਸਤਰੀ ਬੇਸ਼ੱਕ ਬੜੇ ਕੱਟੜ ਹਿੰਦੂ ਸੀਗੇ, ਉਹਨਾਂ ਨੇ ਕਿਹਾ ਸੀਗਾ ਜੈ ਜਵਾਨ ਜੈ ਕਿਸਾਨ। ਤੇ ਜਵਾਨ ਵੀ ਸਿੱਖ ਹੁੰਦਾ ਹੈ ਤੇ ਕਿਸਾਨ ਵੀ ਸਿੱਖ ਹੁੰਦਾ। ਹੁਣ ਜਦੋਂ ਅਸੀਂ ਪਾਕਿਸਤਾਨ ਤੋਂ ਆਏ ਹਾਂ ਤੇ ਇੱਥੇ ਅੰਨ ਦੀ ਕਮੀ ਸੀਗੀ, ਸਿੱਖਾਂ ਨੇ ਆ ਕੇ ਹਰਿਆਣੇ, ਰਾਜਸਥਾਨ, ਯੂਪੀ, ਇੱਥੇ ਪੰਜਾਬ ਦੇ ਵਿੱਚ ਇਹ ਸਾਰੀ ਕਮੀ ਖਤਮ ਕਰਤੀ ਹੈ, ਸਰਪਲਸ ਕਰਤਾ, ਅੱਜ ਇੰਡੀਆ ਐਕਸਪੋਰਟ ਕਰਦਾ ਅੰਨ ਨੂੰ। ਪਰ ਸਿੱਖ ਦੀ ਸੁਣੀ ਨਹੀਂ ਜਾਂਦੀ ਹੈਗੀ ਕਿਸੇ ਚੀਜ਼ ਦੇ ਵਿੱਚ। ਸਾਡੇ ਉੱਤੇ ਜੋ ਜ਼ੁਲਮ ਹੋ ਰਹੇ ਹੈ, ਜੋ ਬਾਹਰ ਦੇ ਮੁਲਕਾਂ 'ਚ ਮੋਦੀ ਸਰਕਾਰ ਨੇ ਨਿਸ਼ਚੈ ਕੀਤਾ ਕਿ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਨਗੇ ਉਹਨਾਂ ਨੂੰ ਅਸੀਂ ਮਾਰ ਦਾਂਗੇ, ਤੇ ਕੈਨੇਡਾ ਦੇ ਵਿੱਚ ਵੀ ਤਿੰਨ ਸਿੰਘ ਗੋਲੀ ਨਾਲ ਮਾਰਤੇ ਹੈ।
ਤੇ ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਨੂੰ ਜ਼ਹਿਰ ਦੇ ਕੇ ਮਾਰਤਾ, ਪਾਕਿਸਤਾਨ ਦੇ ਵਿੱਚ ਦੋ ਮਾਰਤੇ ਆ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰਤਾ। ਮੇਰਾ ਕਹਿਣ ਦਾ ਮਤਲਬ ਹੈ ਕਿ ਇਹ ਜਿਹੜੀ ਇੰਡੀਆ ਦੀ ਪਾਲਿਸੀ ਹੈ ਤੇ ਜਿਹੜਾ ਗੁਰਪਤਵੰਤ ਸਿੰਘ ਪੰਨੂ ਅਮਰੀਕਾ 'ਚ ਹੈ, ਉਹਦੇ ਉੱਤੇ ਵੀ ਜਾਨ ਦਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਮਰੀਕਾ ਇੰਟੈਲੀਜੈਂਸ ਨੇ ਫੜ ਲਏ। ਤੇ ਅਮਰੀਕਾ ਨੇ, ਅਮਰੀਕਾ ਦੀ ਅਖਬਾਰ ਨੇ, ਵਾਸ਼ਿੰਗਟਨ ਟਾਈਮਸ ਤੇ ਜਿਹੜੀ ਕੈਨੇਡਾ ਦੀ ਵੱਡੀ ਅਖਬਾਰ ਹੈ ਗਲੋਬ, ਉਹਨਾਂ ਨੇ ਸਿੱਧਾ ਕਹਿਤਾ ਕਿ ਮੋਦੀ ਦਾ, ਅਮਿਤ ਸ਼ਾਹ ਦਾ ਇਹਦੇ ਵਿੱਚ ਹੱਥ ਹੈਗਾ, ਜਿਹੜੇ ਸਿੱਖਾਂ ਦੀ ਪਾਲਿਸੀ ਦੇ ਮੁਤਾਬਕ ਇਹਨਾਂ ਨੂੰ ਕਤਲ ਕਰਾਇਆ ਜਾ ਰਿਹਾ। ਸੋ ਜੇ ਸਾਨੂੰ ਪ੍ਰਾਈਮ ਮਿਨਿਸਟਰ ਦੇ ਲੈਵਲ ਤੋਂ ਕਤਲ ਕਰਾਉਣਾ ਹੈ ਤਾਂ ਸਾਡੀ ਜਾਨ ਇੱਥੇ ਵੀ ਮਹਿਫੂਜ਼ ਨਹੀਂ ਤੇ ਬਾਹਰ ਦੇ ਮੁਲਕਾਂ ਵਿੱਚ ਵੀ ਮਹਿਫੂਜ਼ ਨਹੀਂ ਹੈ, ਤਾਂ ਫਿਰ ਚੰਗਾ ਹੈ ਕਿ ਅਸੀਂ ਅਲੱਗਾ ਹੋ ਜਾਈਏ। ਹੁਣ ਇੱਥੇ ਹੁਣ ਰਹਿਣ ਦਾ ਸਿੱਖ ਦਾ ਮਤਲਬ ਨਹੀਂ ਰਿਹਾ ਕਿ ਇੱਥੇ ਇੰਡੀਆ ਦੇ ਵਿੱਚ ਆਪਾਂ ਰਹੀਏ, ਆਪਣਾ ਮੁਲਕ ਅਲੱਗਾ ਬਣਾ ਦੇਣਾ ਚਾਹੀਦਾ ਹੈ। ਤੇ ਹੁਣ ਅੱਜ ਮੈਨੂੰ ਬੜਾ ਹੌਸਲਾ ਆਇਆ, ਇੱਕ ਬੀਬੀ ਢਿੱਲੋਂ ਨੂੰ ਅਪੁਆਇੰਟ ਕਰਤਾ ਟਰੰਪ ਸਾਹਿਬ ਨੇ ਕਿ ਉਹ ਜਿਹੜੇ ਵੀ ਜ਼ੁਲਮ ਘੱਟ ਗਿਣਤੀਆਂ ਦੇ ਉੱਤੇ ਹੋਣ ਹੁੰਦੇ ਹੈ, ਉਹਨਾਂ ਦਾ ਖਿਆਲ ਰੱਖੂਗੀ। ਇਹਦਾ ਮਤਲਬ ਹੈ ਕਿ ਹੋ ਸਕਦਾ ਹੈ ਕਿ ਮੋਦੀ ਸਾਹਿਬ, ਅਮਿਤ ਸ਼ਾਹ, ਰਾਜਨਾਥ ਸਿੰਘ, ਫਿਰ ਜੈ ਸ਼ੰਕਰ, ਫਿਰ ਸਿਕਿਉਰਿਟੀ ਐਡਵਾਈਜ਼ਰ ਗੋਇਲ, ਰਾਅ ਦਾ ਮੁਖੀ ਸਿਨਹਾ, ਸਾਬਕਾ ਗੋਇਲ ਮੁਖੀ ਰਾਅ ਦਾ, ਇਹਨਾਂ ਦੇ ਵੀ ਵਾਰੰਟ ਕੱਟੇ ਜਾਣ। ਨਹੀਂ ਫਿਰ ਬਿੱਟੂ ਸਾਹਿਬ ਨੂੰ ਕਹੋ ਨਾ ਸਿਰੇ ਚੜਾਓ।